ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਹੈ ਤੁਹਾਡਾ Sukhraj dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਦੀ ਵੀਡੀਓ ਪਿੰਡ ਲੋਹਾਮ ਵਾਲਾ, ਹਲੀਮ ਵਾਲਾ, ਜ਼ਿਲ੍ਹਾ ਫਾਜ਼ਿਲਕਾ ਤੇ ਨੇੜੇ ਰੋੜਾਂ ਵਾਲੀ ਮੰਡੀ।
ਹਲੀਮ ਵਾਲਾ, ਰੋੜਾ
ਇਸ ਪਿੰਡ ਵਿੱਚ ਬਾਈ ਜੀ ਹਰਾਂ ਦਾ ਖੇਤੀਬਾੜੀ ਦਾ ਕੰਮ ਆ ਤੇ ਨਾਲ ਨਾਲ ਦੋਸਤੋ ਚੰਗੇ ਪਸ਼ੂ ਪਾਲਣ ਦਾ ਕੰਮ ਆ। ਅੱਜ ਦੀ ਵੀਡੀਓ ਦੇ ਵਿੱਚ ਸਾਹਮਣੇ ਸਕਰੀਨ ਦੇ ਉੱਪਰ ਤੁਸੀਂ ਦੇਖ ਰਹੇ ਹੋ ਤਿੰਨ ਕੱਟੀਆਂ ਤੇ ਦੋ ਵੱਛੀਆਂ ਦੋਸਤੋ।
ਦੋ ਬੱਚੇ
ਇੱਕ ਸਾਹੀਵਾਲ ਕ੍ਰਾਸ ਆ ਤੇ ਇੱਕ ਐਚ ਐਫ ਕ੍ਰਾਸ ਆ।
ਕਰੋ।
ਦੋ ਵੱਛੀਆਂ ਤੇ ਤਿੰਨ ਕੱਟੀਆਂ ਵਿਕਾਊ ਆ। ਇਹਦੀ ਜਾਣਕਾਰੀ ਆਪਾਂ ਬਾਈ ਜੀ ਹਰਾਂ ਤੋਂ ਲੈ ਕੇ ਤੁਹਾਡੇ ਨਾਲ ਸਾਂਝੀ ਕਰਾਂਗੇ। ਵੀਡੀਓ ਵੇਖ ਰਹੇ ਨਵੇਂ ਵੀਰਾਂ ਨੂੰ ਬੇਨਤੀ ਆ ਕਿ ਜਿਨ੍ਹਾਂ ਵੀਰਾਂ ਨੇ ਅਜੇ ਤੱਕ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਜਾਂ ਜਿਹੜੇ ਵੀਰ ਆਪਣੇ ਚੈਨਲ ਤੇ ਇਸ ਵੀਡੀਓ ਨੂੰ ਪਹਿਲੀ ਵਾਰੀ ਵੇਖ ਰਹੇ ਆ, ਉਹ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਨਾਲ ਲੱਗਾ ਜਿਹੜਾ ਘੰਟੀ ਵਾਲਾ ਬਟਨ ਆ ਉਹਨੂੰ ਜ਼ਰੂਰ ਪ੍ਰੈਸ ਕਰ ਲਿਓ, ਤਾਂ ਜੋ ਆਉਣ ਵਾਲੀ ਵੀਡੀਓ ਦਾ ਜਿਹੜਾ ਨੋਟੀਫਿਕੇਸ਼ਨ ਆ ਸਭ ਤੋਂ ਪਹਿਲਾਂ ਤੁਹਾਨੂੰ ਮਿਲੇ ਤੇ ਆਸਾਨੀ ਦੇ ਨਾਲ ਵੀਡੀਓ ਵੇਖ ਕੇ ਅਨੁਮਾਨ ਲਗਾ ਕੇ ਤੁਸੀਂ ਅਜਿਹੇ ਚੰਗੇ ਪਸ਼ੂਆਂ ਦੀ ਜਿਹੜੀ ਖਰੀਦਦਾਰੀ ਕਰ ਸਕੋ।
ਇਹ ਨਹੀਂ,
ਸੋ ਦੋਸਤੋ, ਲੈਂਦੇ ਹਾਂ ਡਿਟੇਲ ਤੇ ਕਰਦੇ ਹਾਂ ਤੁਹਾਡੇ ਨਾਲ ਸਾਂਝੀ। ਹਾਂਜੀ ਬਾਈ ਜੀ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਬਾਈ ਜੀ।
ਬਾਈ ਜੀ, ਆਪਣਾ ਨਾਂ ਦੱਸਿਓ ਜੀ।
ਹਲੀਮ ਵਾਲਾ ਪਿੰਡ, ਸੁਰਿੰਦਰ ਸਿੰਘ, ਰੋੜਾਂ ਵਾਲੀ ਮੰਡੀ ਦੇ ਨਾਲ।
ਹਲੀਮ ਵਾਲਾ ਪਿੰਡ, ਸੁਰਿੰਦਰ ਸਿੰਘ, ਤੇ ਮੋਬਾਈਲ ਨੰਬਰ ਬੋਲ ਦਿਓ ਜੀ।
ਛਿਆਨਵੇਂ ਚਾਰ ਸੌ ਉਣਹੱਤਰ
ਛਿਆਨਵੇਂ ਚਾਰ ਸੌ ਉਣਹੱਤਰ
ਸੈਂਤੀ ਛੇ ਸੌ ਸਤਾਈ
ਸੈਂਤੀ ਛੇ ਸੌ ਸਤਾਈ।
ਸਤਾਈ।
ਤੇ ਅੱਜ ਫਿਰ ਆਪਣੇ ਕੋਲੇ ਕਿੰਨੇ ਨਗ ਵਿਕਾਊ ਆ ਜੀ ਸਾਰੇ?
ਪੰਜ ਜੀ, ਦੋ ਬੱਚੀਆਂ।
ਤਿੰਨ ਕੱਟੀਆਂ ਤੇ ਦੋ ਵੱਛੀਆਂ। ਆਹ ਵੱਛੀ ਦੀ ਉਮਰ ਦੱਸਿਓ, ਕੱਟੀ ਦੀ ਉਮਰ ਦੱਸਿਓ ਕਿੰਨੀ ਹੈ ਜੀ?
ਇਹ ਗਿਆਰਾਂ ਮਹੀਨਿਆਂ ਦੀ ਹੈ ਜੀ।
ਇਹ ਗਿਆਰਾਂ ਮਹੀਨਿਆਂ ਦੀ ਹੈ। ਠੀਕ ਹੈ ਜੀ। ਤੇ ਘਰ ਦੀਆਂ ਹੀ ਆ ਨਾ ਇਹ?
ਘਰ ਦੀਆਂ ਘਰ ਦੀਆਂ ਜੀ।
ਲਓ ਵੀ ਆਹ ਇਹਦਾ ਗਿਆਰਾਂ ਮਹੀਨਿਆਂ ਦੀ ਆ ਤੇ ਥਣ ਤੁਹਾਨੂੰ ਦਿਖਾ ਦਿੰਦੇ ਆ ਦੋਸਤੋ, ਬਹੁਤ ਚੰਗਾ ਥਣ ਲੱਗਿਆ, ਦੇਖ ਸਕਦੇ ਹੋ ਤੁਸੀਂ, ਮੋਟਾ ਮੋਟਾ ਥਣ ਲੱਗਿਆ। ਤੇ ਇਸ ਤੋਂ ਅੱਗੇ ਆਹ ਜਿਹੜੀ ਕੱਟੀ ਹੈ ਇਹਦੇ ਬਾਰੇ ਦੱਸਿਓ ਜੀ।
ਇਹ ਹੈਗੀ ਹੈ ਪੰਦਰਾਂ ਸੋਲਾਂ ਮਹੀਨੇ ਦੀ।
ਇਹ ਪੰਦਰਾਂ ਸੋਲਾਂ ਮਹੀਨੇ ਦੀ। ਇਹਦਾ ਸਿੰਗ ਸੁੰਗ ਤੁਸੀਂ ਦੇਖ ਸਕਦੇ ਹੋ ਦੋਸਤੋ, ਜੈਡ ਬਲੈਕ ਆ ਕੱਟੀ ਇਹ ਵੀ। ਪੂਛ ਦਾ ਦੁੰਬ ਇਹਦਾ ਤੁਸੀਂ ਦੇਖ ਹੀ ਲਿਆ। ਤੇ ਦੂਜੇ ਨੰਬਰ ਵਾਲੀ ਦੀ ਪੂਛ ਥੋੜ੍ਹੀ ਵੱਧ ਕਾਲੀ ਆ ਤੇ ਸਿੰਗ ਇਹਦਾ ਕੁੰਡਾ ਹੀ ਬਣੂਗਾ, ਦੇਖ ਸਕਦੇ ਹੋ ਤੁਸੀਂ। ਪੰਦਰਾਂ ਮਹੀਨੇ ਉਮਰ ਹੈ ਇਹਦੀ। ਤੇ ਥਣ ਇਹਦੇ ਤੁਹਾਨੂੰ ਦਿਖਾ ਦਿੰਦੇ ਆ ਬਾਈ, ਥੱਲੇ ਨੂੰ ਕੋਈ ਨਹੀਂ।
ਆਹ ਨਹੀਂ ਵਿਖਾਉਂਦੀ ਇਹ।
ਲਓ ਵੀ ਥਣ ਦੇਖ ਲਓ ਦੋਸਤੋ, ਚੰਗਾ ਥਣ, ਮੋਟਾ ਮੋਟਾ ਹੈ, ਦੇਖ ਲਓ। ਇਸ ਤੋਂ ਅੱਗੇ ਇਹਦੀ ਉਮਰ ਕਿੰਨੀ ਹੈ ਜੀ ਅਗਲੀ ਦੀ? ਤੇ
ਇਹ ਵੀ ਗਿਆਰਾਂ ਮਹੀਨਿਆਂ ਦੀਆਂ ਇਕੱਠੀਆਂ ਸੂਈਆਂ ਦੋ ਮੱਝਾਂ।
ਲਓ ਵੀ ਇਹਦਾ ਵੀ ਗਿਆਰਾਂ ਮਹੀਨਿਆਂ ਦੀ ਇਹਦੀ ਵੀ ਉਮਰ ਆ। ਥਣ ਦਿਖਾ ਨਾ, ਹੱਥ ਨਾ ਲਾਓ ਤਾਂ ਹੀ ਖੜਦੀ ਨਹੀਂ। ਪਹਿਲਾਂ ਸਿੰਗ ਦੇਖ ਲਓ, ਨਿੱਕਾ ਸਿੰਗ ਕਰੂਗੀ। ਥਣ ਬਸ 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 ਦਿਸ ਗਏ। ਲਓ ਵੀ ਥਣ ਵੀ ਸਹੀ ਆ। ਤੇ ਗਿਆਰਾਂ ਗਿਆਰਾਂ ਮਹੀਨੇ ਤੇ ਪੰਦਰਾਂ ਮਹੀਨੇ ਦੀ। ਤੇ ਆਹ ਵੱਛੀਆਂ ਤੁਹਾਨੂੰ ਦੱਸ ਦਿੰਦੇ ਆ, ਇਹ ਵਿਖਾ ਦਿੰਦੇ ਆ ਜੀ। ਆਹ ਜਿਹੜੀ ਲਾਲ ਜੀ ਰੰਗ ਦੀ ਵੱਛੀ ਹੈ ਜੀ, ਇਹ ਕਿੰਨੇ ਕੁ ਚਿਰ ਦੀ ਹੈ ਜੀ? ਇੱਧਰ ਨੂੰ ਕੱਢਿਓ।
ਇਹ ਡੇਢ ਡੇਢ ਸਾਲ ਦੀ ਹੈ ਜੀ।
ਇਹ ਡੇਢ ਸਾਲ ਦੀ ਹੈ। ਮਾੜਾ ਕੱਢਿਓ ਮੂੰਹ ਉਰੇ ਨੂੰ। ਲਓ ਜੀ, ਇਹ ਵੀ ਸਾਹੀਵਾਲ ਕ੍ਰਾਸ ਚ ਪੈਂਦੀ ਆ। ਤੇ ਥਣ ਥੁਣ ਇਹਦੇ ਦਿਖਾਇਓ ਮਾੜੇ ਜੀ।
ਲਓ ਜੀ, ਥਣ ਇਹਦੇ ਵੇਖ ਲਓ ਕਾਲੀ ਵੱਛੀ ਦੇ, ਸੋਹਣੇ ਆ ਥਣ। ਥੋੜਾ ਜਿਹਾ ਡਰਦੀਆਂ ਉੱਪਰੇ ਬੰਦੇ ਤੋਂ ਦੋਸਤੋ। ਪਿੱਠ ਪੋੜਾ ਦੇਖ ਸਕਦੇ ਹੋ ਤੁਸੀਂ, ਤੇ ਇਹਦੇ ਥਣ ਵੀ ਤੁਹਾਨੂੰ ਦਿਖਾਉਣੇ, ਪਰੇ ਨੂੰ ਹੋ ਜਾਂਦੇ। ਲਓ ਜੀ, ਇਹਦਾ ਥਣ ਵੀ ਸੋਹਣਾ ਦੇਖ ਸਕਦੇ ਹੋ ਤੁਸੀਂ, ਮੋਟਾ ਮੋਟਾ ਥਣ
ਲਾਲ ਸੁਰ ਲਾਲ ਸੁਰਖ ਹੈਗੇ।
ਤੇ ਦਰਮਿਆਨਾ ਕੱਦ ਆ, ਖੀਰੀਆਂ ਹੀ ਆ ਮੂੰਹ ਦੀਆਂ ਜੀ। ਆਹ ਤਾਂ ਭਾਵੇਂ ਹੋ ਸਕਦਾ ਤੋੜ ਗਈ ਹੋਵੇ ਦੰਦ। ਤੇ ਮੁੱਲ ਬਾਈ ਜੀ ਕੀ ਹੈ ਇਹਨਾਂ ਦਾ? ਇੱਧਰਲੇ ਪਾਸੇ। ਹਾਂਜੀ, ਮੁੱਲ ਦੋਨਾਂ ਦਾ ਦੱਸਿਓ ਜੀ।
ਫੋਨ ਤੇ ਕਰ ਲਾਂਗੇ।
ਫੋਨ ਤੇ। ਲਓ ਵੀ ਮਿੱਤਰੋ, ਪੰਜਾਂ ਜਾਨਵਰਾਂ ਦੇ ਵਿੱਚੋਂ ਤਿੰਨ ਕੱਟੀਆਂ ਤੇ ਦੋ ਇਹ ਵੱਛੀਆਂ। ਪੰਜਾਂ ਜਾਨਵਰਾਂ ਦੇ ਵਿੱਚੋਂ ਕੋਈ ਵੀ ਜਾਨਵਰ ਤੁਹਾਨੂੰ ਪਸੰਦ ਆਉਂਦਾ ਤੇ ਫੋਨ ਤੇ ਬਾਈ ਕਹਿੰਦੇ ਮੁੱਲ ਕਰ ਲਾਂਗੇ। ਬਾਈ ਦਾ ਨੰਬਰ ਸਕਰੀਨ ਦੇ ਉੱਪਰਲੇ ਪਾਸੇ ਚੱਲ ਰਿਹਾ, ਇਸ ਨੰਬਰ ਤੇ ਤੁਸੀਂ ਬਾਈ ਨਾਲ ਸੰਪਰਕ ਕਰ ਲਿਓ, ਸੌਦਾ ਕਰ ਲਿਓ। ਤੇ ਇਸ ਤਰ੍ਹਾਂ ਦੀ ਕਿਸੇ ਵੀਰ ਨੇ ਵੀਡੀਓ ਬਣਾਉਣੀ ਹੋਵੇ ਤਾਂ ਸਾਡਾ ਜਿਹੜਾ ਨੰਬਰ ਆ ਸਕਰੀਨ ਦੇ ਹੇਠਲੇ ਪਾਸੇ ਚੱਲ ਰਿਹਾ, ਇਸ ਨੰਬਰ ਤੇ ਤੁਸੀਂ ਸਾਡੇ ਨਾਲ ਵੀਡੀਓ ਲਈ ਸੰਪਰਕ ਕਰ ਲਿਓ। ਵੀਡੀਓ ਦੇਖਣ ਲਈ ਦੋਸਤੋ ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ। ਜਲਦੀ ਮਿਲਦੇ ਹਾਂ ਦੋਸਤੋ ਅਜਿਹੀ ਨਵੀਂ ਵੀਡੀਓ ਦੇ ਨਾਲ।